ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਨਾਵਾ। ਮਾਈ ਮੈਂ ਤਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦਿਖ ਜਾਣੇ। ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਵਾਲੀਏ ਕੁਲ ਆਲਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈ ਮਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਬਸੰਤ ਰਾਗ ਚੱਲ ਰਿਹਾ ਹੈ। ਬਸੰਤ ਰਾਗ ਦੇ ਦੋ ਸ਼ਬਦ ਕੱਲ੍ਹ ਤੱਕ ਆਪ ਜੀ ਨੇ ਸਰਵਣ ਕੀਤੇ ਸਨ, ਤੀਸਰੇ ਸ਼ਬਦ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਸ਼ੁਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਨਾਵਾ। ਬਸੰਤ ਰਾਗ ਹੈ ਮਹੱਲਾ ਨਾਵਾਂ, ਭਾਵ ਕਿ ਨਾਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਮਾਈ ਮੈਂ ਧਨ ਪਾਇਓ ਹਰ ਨਾਮ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਸਤਿਕਾਰਯੋਗ ਮਾਤਾ ਨਾਨਕੀ ਜੀ, ਜੋ ਕਿ ਸਤਿਗੁਰੂ ਜੀ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ, ਜਿਸ ਦਾ ਪਹਿਲਾ ਨਾਮ ਸੀ ਬਕਾਲਾ, ਸਤਿਗੁਰੂ ਜੀਆਂ ਦੇ ਨਾਮ ਤੋਂ ਇਸ ਦਾ ਨਾਮ ਹੋਇਆ ਬਾਬਾ ਬਕਾਲਾ।
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਿੰਨ ਦਹਾਕਿਆਂ ਦੇ ਕਰੀਬ ਇੱਥੇ ਲਗਾਤਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਰਾਧਨਾ ਕੀਤਾ। ਨਾਲ ਮਾਤਾ ਗੁਜਰ ਕੌਰ ਜੀ ਦੀ ਵੀ ਓਨੀ ਹੀ ਭਗਤੀ। ਜੇ ਸਮੇਂ ਤੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤਾਂ ਨੂੰ ਬਾਬਾ ਬਕਾਲੇ ਵੱਲ ਨੂੰ ਇਸ਼ਾਰਾ ਕਰਕੇ ਸਤਿਗੁਰੂ ਜੀ ਆਪ ਜੋਤੀ ਜੋਤ ਸਮਾ ਗਏ। ਉਧਰ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਦਾ ਡੁੱਬਦਾ ਬੇੜਾ ਸਤਿਗੁਰੂ ਜੀ ਨੇ ਪਾਰ ਲਾਇਆ ਸੀ, ਉਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਬਾਈ ਮੰਜੀਆਂ ਡਾਹ ਕਰਕੇ ਹੋਰ ਬੈਠੇ, ਉਹਨਾਂ ਦੀ ਪਰਖ ਕੀਤੀ। ਫਿਰ ਸਤਿਗੁਰੂ ਜੀਆਂ ਨੇ ਦੱਸਣਾ ਕੀਤਾ ਕਿ ਉਸ ਸਮੇਂ ਤੇ ਤੁਹਾਡਾ ਬੇੜਾ ਬੰਨੇ ਲਾਇਆ, ਅਰਦਾਸ ਕੀਤੀ, ਕਿਉਂਕਿ ਸਤਿਗੁਰੂ ਜੀ ਦਾ ਸਿੱਖ ਜਿਹੜਾ ਹੈ ਉਹ ਕਿਤੇ ਵੀ ਬੈਠ ਕਰਕੇ ਅਰਦਾਸ ਕਰੇ ਤੇ ਗੁਰੂ ਉਸ ਦੀ ਅਰਦਾਸ ਪੂਰੀ ਕਰਦੇ ਨੇ, ਸੁਣਦੇ ਨੇ। ਅਰਦਾਸ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕੀਤੀ ਜਾਵੇ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਐ ਪ੍ਰਾਣੀ ਤੇਰੀ ਕੋਈ ਮੰਗਿਆ ਤੇ ਗੁਰੂ ਚਰਨਾਂ 'ਚ ਅਰਦਾਸ ਕਰ। ਅਰਦਾਸ ਅਰਦਾਸ ਇੱਕ ਬੜੀ ਵੱਡੀ ਸ਼ਕਤੀ ਹੈ ਜੋ ਸਤਿਗੁਰੂ ਜੀਆਂ ਨੇ ਸਿੱਖ ਨੂੰ ਦਿੱਤੀ ਹੋਈ ਹੈ। ਅਰਦਾਸ ਪੂਰੀ ਹੋਈ, ਗੁਰੂ ਚਰਨਾਂ 'ਚ ਪਹੁੰਚਿਆ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਸਤਿਗੁਰੂ ਜੀਆਂ ਨੇ ਪ੍ਰਗਟ ਕੀਤਾ। ਗੁਰਤਾ ਗੱਦੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪ੍ਰਾਪਤ ਹੋਈ। ਬਾਈ ਮੰਜੀਆਂ ਡਾਹ ਕਰਕੇ ਬੈਠੇ, ਹੋਰ ਧੀਰਮਲ ਵਰਗੇ ਬੜੇ ਸੜਬਲ ਕੇ ਕੋਲੇ ਹੋਏ ਈਰਖਾ ਦੇ ਵਸ। ਜਦੋਂ ਸਤਿਗੁਰੂ ਜੀਆਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਤੇ ਬਹੁਤ ਸਾਰੀ ਸੰਗਤ ਸਤਿਗੁਰੂ ਜੀਆਂ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆਏ। ਸਤਿਗੁਰੂ ਜੀਆਂ ਨੂੰ ਚੜ੍ਹਾਵਾ ਹੋਇਆ, ਦਰਸ਼ਨੀ ਭੇਟਾ ਹੋਈ। ਇਸੇ ਤਰ੍ਹਾਂ ਸਤਿਗੁਰੂ ਜੀ ਜਦੋਂ ਇੱਕ ਘੋੜੀ ਤੇ ਅਸਵਾਰ ਹੋ ਕਰਕੇ ਬਿਆਸ ਵਾਲੇ ਪਾਸੇ ਨੂੰ ਜਾ ਰਹੇ ਸਨ, ਧੀਰਮਲ ਦੇ ਕਹਿਣ ਤੇ ਸ਼ੀਂਹ ਮਸੰਦ ਨੇ ਸਤਿਗੁਰੂ ਜੀ ਤੇ ਹਮਲਾ ਕੀਤਾ, ਗੋਲੀ ਚਲਾਈ। ਸਤਿਗੁਰੂ ਜੀ ਨੂੰ ਗੋਲੀ ਲੱਗੀ ਨਹੀਂ। ਗੋਲੀ ਦਾ ਖੜਾਕ ਸੁਣ ਕਰਕੇ ਘੋੜੀ ਦੌੜ ਪਈ।
ਦੇਖੋ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਸੀਏ ਮਸੰਦ ਨੇ ਗੋਲੀ ਚਲਾਈ ਸਤਿਗੁਰੂ ਜੀਆਂ ਤੇ। ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਵੀ ਸ਼ੀਂਹ ਮਸੰਦ ਨੇ ਗੋਲੀ ਚਲਾਈ ਹੈ। ਸੀਏ ਮਸੰਦ ਦੇ ਡੇਰੇ ਤੇ ਜਾ ਕਰਕੇ ਸਤਿਗੁਰੂ ਜੀ ਨੇ ਕਹਿਣਾ ਕੀਤਾ, ਤੇਰਾ ਭਲਾ ਹੋਵੇ। ਗੋਲੀ ਚਲਾਉਣ ਵਾਲੇ ਨੂੰ ਵੀ ਕਹਿਣਾ ਕੀਤਾ, ਤੇਰਾ ਭਲਾ ਹੋਵੇ। ਸਤਿਗੁਰੂ ਜੀ ਫਿਰ ਅਸਥਾਨ ਤੇ ਆ ਗਏ ਨੇ। ਆ ਕਰਕੇ ਸਤਿਗੁਰੂ ਜੀ ਪੰਜ ਇਸ਼ਨਾਨਾ ਕਰ ਰਹੇ ਨੇ। ਸ਼ੀਆਂ ਮਸੰਦ ਫਿਰ ਪਿੱਛੇ ਆ ਗਿਆ, ਕੁਝ ਆਪਣੇ ਅਹਿਲਕਾਰ ਨਾਲ ਲੈ ਕਰਕੇ। ਸਤਿਗੁਰੂ ਜੀ ਪੰਜ ਇਸ਼ਨਾਨਾ ਕਰ ਰਹੇ ਨੇ, ਸਤਿਗੁਰੂ ਜੀਆਂ ਨੇ ਫਿਰ ਗੋਲੀ ਚਲਾ ਦਿੱਤੀ। ਥੋੜ੍ਹੀ ਜਿਹੀ ਗੋਲੀ ਮੱਥੇ ਤੋਂ ਖਹਿ ਕਰਕੇ ਅੱਗੇ ਲੰਘ ਗਈ ਤੇ ਸਤਿਗੁਰੂ ਜੀਆਂ ਨੇ ਫਿਰ ਕਹਿਣਾ ਕੀਤਾ ਸੀਏ ਮਸੰਦ ਨੂੰ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ। ਤਿੰਨ ਵਾਰੀ ਕਹਿਣਾ ਕੀਤਾ, ਤੇਰਾ ਭਲਾ ਹੋਵੇ। ਮਾਤਾ ਨਾਨਕੀ ਜੀਆਂ ਨੇ ਕੁਝ ਰੌਲਾ ਪਾਇਆ। ਇਸੇ ਤਰ੍ਹਾਂ ਸੀਏ ਮਸੰਦ ਨੇ ਫਿਰ ਜਿੱਦਾਂ ਧੀਰਮਲ ਕੁਝ ਉਹਦੇ ਨਾਲ ਅਹਿਲਕਾਰ ਆਏ ਸਨ, ਸਾਰਾ ਸਾਜੋ ਸਮਾਨ ਉਹਨਾਂ ਨੇ ਲੁੱਟ ਲਿਆ। ਜੋ ਦਰਸ਼ਨੀ ਭੇਟ ਮਾਇਆ ਸੀ ਉਹ ਵੀ ਲੁੱਟ ਕਰਕੇ ਲੈ ਗਏ। ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉਹ ਵੀ ਲੈ ਗਏ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਪਤਾ ਲੱਗਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਆਪਣੀ ਫੌਜ ਲੈ ਕਰਕੇ ਨਾਲ ਆਏ। ਜਾ ਕਰਕੇ ਸ਼ੀਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਲਈਆਂ, ਬਾਹਾਂ ਪਿੱਛੇ ਨੂੰ ਬੰਨ੍ਹ ਲਈਆਂ ਉਹਦੀਆਂ। ਲੁੱਟਿਆ ਹੋਇਆ ਸਾਰਾ ਸਮਾਨ ਵਾਪਸ ਲੈ ਕਰਕੇ ਆਏ। ਜਦੋਂ ਧੰਨ ਗੁਰੂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਲੱਗਾ, ਸਤਿਗੁਰੂ ਜੀ ਨੇ ਕਹਿਣਾ ਕੀਤਾ, ਨਹੀਂ, ਸਤਿਗੁਰੂ ਜੀ ਦਾ ਸਰੂਪ ਜਿਹੜਾ ਆ ਨਾ, ਇਹ ਵੱਡਿਆਂ ਮਹਾਂਪੁਰਖਾਂ ਦੀ ਨਿਸ਼ਾਨੀ ਜਾਣ ਕਰਕੇ ਇਹ ਇੱਥੇ ਰਹਿਣ ਦਿਓ, ਬਾਕੀ ਸਾਰਾ ਜੋ ਵੀ ਸਾਜੋ ਸਮਾਨ ਆ ਚੜ੍ਹਾਵੇ ਦੀ ਮਾਇਆ ਜਿਹੜੀ ਹੈ ਸਾਰੀ ਵਾਪਸ ਕਰੋ ਉਸ ਨੂੰ, ਉਹਨਾਂ ਨੂੰ ਦੇ ਆਓ, ਵਾਪਸ ਕਰਕੇ ਆਓ, ਇਹ ਨਹੀਂ ਸਾਨੂੰ ਚਾਹੀਦੀ। ਮਾਇਆ ਆਉਂਦਿਆਂ ਸਾਰੀ ਇੰਨਾ ਬਖੇੜਾ ਪੈ ਗਿਆ, ਲੜਾਈ ਝਗੜੇ ਹੋ ਗਏ ਨੇ। ਇਹ ਮਾਇਆ ਜਿਹੜੀ ਆ, ਸਮਾਨ ਜਿਹੜਾ ਆ, ਇਹ ਵਾਪਸ ਕਰ ਕਰਕੇ ਆਓ। ਸ਼ੀਂਹ ਮਸਾਂਦੀਆਂ ਬੰਨੀਆਂ ਹੋਈਆਂ ਮੁਸ਼ਕਾਂ ਜਿਹੜੀਆਂ ਨੇ ਉਹ ਵੀ ਸਤਿਗੁਰੂ ਜੀ ਨੇ ਛਡਾ ਦਿੱਤਾ ਗਿਆ।
ਤੇ ਮਾਤਾ ਨਾਨਕੀ ਜੀ ਨੇ ਕਹਿਣਾ ਕੀਤਾ, ਹੇ ਪੁੱਤਰ, ਇਹ ਮਾਇਆ ਤੇ ਸੰਗਤ ਦੇ ਚੜ੍ਹਾਵੇ ਦੀ ਦਰਸ਼ਨੀ ਭੇਟਾ ਸੀ, ਇਸ ਨੂੰ ਤੇ ਰੱਖ ਲੈਣਾ ਸੀ, ਇਸ ਨੂੰ ਕਿਉਂ ਵਾਪਸ ਕਰਵਾ ਰਹੇ ਹੋ? ਤੇ ਸਤਿਗੁਰੂ ਜੀਆਂ ਨੇ ਉਸ ਸਮੇਂ ਤੇ ਫਿਰ ਇਹ ਪਾਵਨ ਪਵਿੱਤਰ ਸ਼ਬਦ ਜਿਹੜਾ ਉਚਾਰਨ ਕੀਤਾ। ਸਤਿਗੁਰੂ ਜੀਆਂ ਨੇ ਮਾਂ ਨੂੰ ਸੰਬੋਧਨ ਹੋ ਕਰਕੇ ਫਿਰ ਸਤਿਗੁਰੂ ਜੀ ਉਚਾਰਨ ਕਰਦੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸਰਵਣ ਕਰੀਏ ਜੀ। ਮਾਈ ਮੈਂ ਤਨ ਪਾਇਓ ਹਰ ਨਾਮ, ਹੇ ਮੇਰੀ ਮਾਂ ਮੈਂ ਧਨ ਪਾਇਆ ਆ ਹਰ ਨਾਮ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਧਨ ਪਾਇਆ, ਇਸ ਧਨ ਦੀ ਜ਼ਰੂਰਤ ਨਹੀਂ। ਕਿਹੜਾ ਧਨ ਪਾਉਣਾ ਕੀਤਾ ਆ? ਮਾਈ ਮੈਂ ਧਨ ਪਾਇਓ ਹਰ ਨਾਮ, ਮੈਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਧਨ ਨੂੰ ਪਾਉਣਾ ਕੀਤਾ ਹੈ। ਮਨ ਮੇਰੋ ਧਾਮਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਹੁਣ ਮੇਰਾ ਮਨ ਜਿਹੜਾ ਨਾ ਧਾਮਨ ਤੇ ਭਾਵ ਕਿ ਦੌੜ ਭੱਜਦਾ ਸੀ ਜਿਹੜਾ ਇੱਧਰ ਉੱਧਰ ਨੂੰ ਮਾਇਆ ਵਾਸਤੇ, ਮਨ ਮੇਰੋ ਧਾਵਨ ਤੇ ਛੂਟਿਓ, ਹੁਣ ਜਿਹੜਾ ਆ ਉਹ ਤੋਂ ਛੁਟਕਾਰਾ ਹੋ ਗਿਆ ਦੌੜ ਭੱਜ ਤੋਂ। ਕਰ ਬੈਠੋ ਬਿਸਰਾਮ, ਹੁਣ ਵਿਸ਼ਰਾਮ ਕਰਕੇ ਟਿਕਾਓ ਕਰਕੇ ਬੈਠ ਗਿਆ ਆ। ਇਹ ਜਿਹੜਾ ਮਨ ਵਸ ਦੇ ਵਿੱਚ ਨਹੀਂ ਨਾ ਆਉਂਦਾ, ਕੱਲ ਆਪ ਜੀ ਨੇ ਸਰਵਣ ਕੀਤਾ ਸੀਗਾ, ਇਹ ਨਾਮ ਜਪਣ ਦਾ ਕਰਕੇ ਵਸ ਦੇ ਵਿੱਚ ਆਉਂਦਾ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਕੇ ਇਹ ਵਸ ਦੇ ਵਿੱਚ ਆਉਂਦਾ ਹੈ। ਧਾਵਨ ਤੇ ਮਾਇਆ ਦੀ ਖਾਤਰ ਦੌੜ ਭੱਜ ਕਰਨ ਤੋਂ ਛੂਟੇ ਉਹ ਬਚ ਗਿਆ। ਕਰ ਬਿਸਰਾਮ, ਬਿਸਰਾਮ ਕਹਿੰਦੇ ਨੇ ਟਿਕਾਣਾ। ਮੇਰਾ ਮਨ ਜਿਹੜਾ ਨਾ ਮਾਇਆ ਦੀ ਖਾਤਰ ਦੌੜ ਭੱਜ ਕਰਨ ਤੋਂ ਬਚ ਗਿਆ ਹੈ, ਹੁਣ ਮੇਰਾ ਮਨ ਨਾਮ ਧਨ ਵਿੱਚ ਟਿਕਾਣਾ ਬਣਾ ਕਰਕੇ ਬੈਠ ਗਿਆ ਹੈ। ਕਰ ਬੈਠੋ ਵਿਸਰਾਮ, ਹੁਣ ਮੇਰਾ ਮਨ ਜਿਹੜਾ ਨਾ ਵਿਸ਼ਰਾਮ ਕਰਕੇ ਟਿਕ ਕੇ ਬੈਠ ਗਿਆ ਹੈ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਮਾਇਆ ਦੀ ਮਮਤਾ ਜਿਹੜੀ ਸੀ ਨਾ, ਇਹ ਤਨ ਤੇ ਭਾਗੀ, ਤਨ ਤੇ ਭੱਜ ਗਈ ਹੈ ਹੁਣ।
ਉਹ ਤੇ ਕੀ ਹੋਇਆ? ਉਪਜਿਓ ਨਿਰਮਲ ਗਿਆਨ। ਹੁਣ ਨਿਰਮਲ ਪਵਿੱਤਰ ਗਿਆਨ ਜਿਹੜਾ ਹੈ ਉਹ ਪ੍ਰਾਪਤ ਹੋ ਗਿਆ ਹੈ। ਉਪਜਿਓ ਨਿਰਮਲ ਗਿਆਨ। ਇਹ ਮੇਰੀ ਮਾਂ ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰੋਂ ਸੁੱਧ ਸਰੂਪ ਪ੍ਰਮਾਤਮਾ ਦਾ ਨਾਲ ਡੂੰਘੀ ਸਾਂਝ ਬਣ ਗਈ ਹੈ। ਹੁਣ ਉਪਜਿਓ ਗਿਆਨ ਜਿਹੜਾ ਹੈ ਨਾ, ਉਹ ਉਪਜ ਗਿਆ ਹੈ, ਗਿਆਨ ਪ੍ਰਾਪਤ ਹੋ ਗਿਆ ਹੈ। ਤੇ ਜਿਹੜਾ ਮਾਇਆ ਮਮਤਾ ਤਨ ਤੇ ਭਾਗੀ, ਜਿਹੜੀ ਮਾਇਆ ਮੇਰੇ ਸਰੀਰ ਵਿੱਚ ਮਾਇਆ ਜੋੜਨ ਦੀ ਲਾਲਸਾ ਜਿਹੜੀ ਸੀ ਨਾ, ਕਿ ਮਾਇਆ ਜੋੜਨ ਵਾਲੀ ਲਾਲਸਾ ਜਿਹੜੀ ਸੀ ਉਹ ਤਨ ਤੇ ਭਾਗੀ, ਉਹ ਤਨ ਤੇ ਦੌੜ ਗਈ ਹੈ, ਭੱਜ ਗਈ ਹੈ। ਉਪਜਿਓ ਨਿਰਮਲ ਗਿਆਨ, ਹੁਣ ਨਿਰਮਲ ਪਵਿੱਤਰ ਗਿਆਨ ਪ੍ਰਾਪਤ ਹੋ ਗਿਆ ਗੁਰੂ ਦੀ ਕਿਰਪਾ ਦੇ ਨਾਲ। ਗੁਰੂ ਗੁਰੂ ਜਪ ਕਰਕੇ, ਪਰਮੇਸ਼ਰ ਦਾ ਨਾਮ ਜਪ ਕਰਕੇ, ਲੋਭ ਮੋਹ ਇਹ ਪਰਸ ਨ ਸਾਕੈ, ਗਹੀ ਭਗਤ ਭਗਵਾਨ। ਹੁਣ ਲੋਭ ਤੇ ਮੋਹ ਜਿਹੜੇ ਨੇ ਨਾ, ਇਹ ਪਰਸ ਨਹੀਂ ਸਕਦੇ, ਭਾਵ ਛੋਹ ਨਹੀਂ ਸਕਦੇ। ਕਿਉਂ? ਕਿਉਂਕਿ ਭਗਤ ਦੀ, ਭਗਵਾਨ ਦੀ ਭਗਤੀ ਹਿਰਦੇ ਵਿੱਚ ਵਸਾਈ ਹੈ। ਜਦੋਂ ਤੋਂ ਮੈਂ ਗਹੀ ਭਗਤ ਭਗਵਾਨ, ਭਗਵਾਨ ਦੀ ਭਗਤੀ ਮਨ ਦੇ ਵਿੱਚ ਵਸਾਈ ਹੈ ਨਾ, ਜਦੋਂ ਭਗਵਾਨ ਦੀ ਭਗਤੀ ਜਦੋਂ ਤੋਂ ਕੀਤੀ ਹੈ, ਲੋਭ ਮੋਹ ਇਹ ਪਰਸ ਨ ਸਾਕੈ, ਲੋਭ ਤੇ ਮੋਹ ਹੁਣ ਜਿਹੜੇ ਆ ਛੋਹ ਨਹੀਂ ਸਕਦੇ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਹੁਣ ਜਨਮਾਂ ਜਨਮਾਂਤਰਾਂ ਦਾ ਸੰਸਾ ਜਿਹੜਾ ਨਾ, ਡਰ ਜਿਹੜਾ ਸੀਗਾ ਜਨਮ ਮਰਨ ਦਾ, ਉਹ ਖਤਮ ਹੋ ਗਿਆ ਆ, ਉਹ ਚੁੱਕਿਆ ਗਿਆ ਆ ਮਨ ਤੋਂ। ਉਹ ਰਤਨ ਨਾਮ ਜਬ ਪਾਇਆ, ਜਦੋਂ ਦਾ ਰਤਨ ਰੂਪੀ ਨਾਮ, ਅਮੋਲਕ ਨਾਮ ਜਦੋਂ ਦਾ ਪਾਉਣਾ ਕੀਤਾ ਹੈ, ਹੁਣ ਜਨਮਾਂ ਜਨਮਾਂਤਰਾਂ ਦਾ ਸੰਸਾ ਡਰ ਖਤਮ ਹੋ ਗਿਆ ਹੈ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹੇ ਸਮਾਇਆ। ਹੁਣ ਤ੍ਰਿਸ਼ਨਾ ਜਿਹੜੀ ਹੈ ਨਾ, ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਤ੍ਰਿਸ਼ਨਾ ਜਿਹੜੀ ਹੈ ਨਾ, ਮੇਰੇ ਮਨ ਦੇ ਵਿੱਚੋਂ ਸਾਰੀ ਤ੍ਰਿਸ਼ਨਾ ਮੁੱਕ ਗਈ ਹੈ। ਹੁਣ ਮੈਂ ਉਸ ਆਨੰਦ ਵਿੱਚ ਟਿਕਿਆ ਰਹਿੰਦਾ ਹਾਂ ਜਿਹੜਾ ਸਦਾ ਮੇਰੇ ਨਾਲ ਟਿਕਿਆ ਰਹਿਣ ਵਾਲਾ ਆ, ਜਿਹੜਾ ਸਦਾ ਮੇਰੇ ਨਾਲ ਟਿਕਿਆ ਰਹਿਣ ਵਾਲਾ ਪਰਮੇਸ਼ਰ ਦਾ ਨਾਮ ਆ ਨਾ, ਹੁਣ ਮੈਂ ਉਹਦੇ ਵਿੱਚ ਟਿਕਿਆ ਰਹਿੰਦਾ ਹਾਂ, ਮਨ ਨੂੰ ਉਹਦੇ ਵਿੱਚ ਟਿਕਾ ਲਿਆ ਹੈ।
ਤ੍ਰਿਸ਼ਨਾ ਸਕਲ ਬਿਨਾਸੀ, ਮਨ ਤੇ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਮਨ ਤੇ ਬਿਨਸ ਗਈ ਹੈ, ਖਤਮ ਹੋ ਗਈ ਹੈ। ਨਿਜ ਸੁਖ ਮਾਹੇ ਸਮਾਇਆ, ਜਿਹੜਾ ਸਦਾ ਥਿਰ ਰਹਿਣ ਵਾਲਾ ਪਰਮੇਸ਼ਰ, ਉਸ ਦੇ ਵਿੱਚ ਆਪਣੇ ਮਨ ਨੂੰ ਸਮਾਉਣਾ ਕੀਤਾ ਹੈ, ਉਸ ਦੇ ਵਿੱਚ ਆਪਣੇ ਮਨ ਨੂੰ ਟਿਕਾ ਲਿਆ ਹੈ। ਜਾ ਕੋ ਹੋਤ ਦਿਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਜਿਸ ਦੇ ਉੱਤੇ ਉਹ ਕਿਰਪਾ ਨਿਧ, ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜਿਸ ਤੇ ਦਿਆਲ ਹੋਣ, ਸੋ ਗੋਬਿੰਦ ਗੁਣ ਗਾਵੈ, ਉਹੀ ਗੋਬਿੰਦ ਦੇ ਗੁਣ ਗਾ ਸਕਦਾ ਹੈ ਜਿਸ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਵੇ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੰਪੈ ਕਹਿੰਦੇ ਧਨ। ਅਖੀਰਲੀ ਪੰਕਤੀ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਮੋਹਰ ਲਾਉਂਦੇ ਹੋਏ, ਨਾਨਕ ਹੇ ਮਾਂ, ਕੋਈ ਵਿਰਲਾ ਮਨੁੱਖ ਇਸ ਕਿਸਮ ਦਾ ਧਨ ਗੁਰੂ ਦੇ ਸਨਮੁਖ ਰਹਿ ਕਰਕੇ ਹਾਸਲ ਕਰਦਾ ਹੈ। ਕੋਈ ਵਿਰਲਾ ਹੀ ਹੈ ਕਿ ਜਿਹੜਾ ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਕੋ ਗੁਰਮੁਖ ਜਾਣੀਐ, ਗੁਰੂਮੁਖ ਦੁਆਰਾ ਗੁਰੂ ਗੁਰੂ ਜਪ ਕਰਕੇ ਗੁਰਮੁਖ ਜਿਹੜਾ ਹੈ ਨਾ, ਇਹ ਬਿਧ ਕੀ ਸੰਪੈ, ਇਹ ਬਿਧ ਦੀ ਸੰਪਤੀ ਜਿਹੜੀ ਹੈ ਨਾ, ਇਹ ਵਿਧੀ ਦੀ ਸੰਪਤੀ ਜਿਹੜੀ ਹੈ, ਇਸ ਧਨ ਨੂੰ ਜਿਹੜਾ ਆ, ਇਸ ਤਰ੍ਹਾਂ ਦਾ ਧਨ ਕੋਈ ਵਿਰਲਾ ਹੀ ਪਾ ਸਕਦਾ ਹੈ। ਕਿਹੜਾ ਧਨ? ਨਾਮ ਰੂਪੀ ਧਨ। ਦੁਨੀਆ ਦੇ ਧਨ ਸਾਰੀ ਦੁਨੀਆ ਇਕੱਤਰ ਕਰਨ ਵਿੱਚ ਲੱਗੀ ਹੋਈ ਹੈ। ਮਾਇਆ ਦਾ ਧਨ, ਸੋਨਾ ਹੋ ਗਿਆ, ਚਾਂਦੀ ਜਾਂ ਦਾ ਧਨ ਪਦਾਰਥ ਜਿਹੜੇ ਨੇ ਇਕੱਤਰ ਕਰਨ ਵਿੱਚ ਲੱਗੀ ਹੋਈ ਹੈ। ਪਰ ਜਿਹੜਾ ਗੁਰੂ ਵਾਲਾ ਬਣਿਆ ਨਾ, ਗੁਰੂ ਵਾਲਾ ਬਣ ਕੇ ਗੁਰੂ ਗੁਰੂ ਜਪ ਕਰਕੇ ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ, ਗੁਰਮੁਖ ਜਾਣਿਆ ਜਿਹੜਾ, ਉਹ ਫਿਰ ਨਾਮ ਰੂਪੀ ਧਨ ਨੂੰ ਪਾ ਲੈਂਦਾ, ਨਾਮ ਰੂਪੀ ਧਨ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦਾ ਹੈ। ਉਸ ਦੇ ਹੀ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਜਾ ਕਉ ਹੋਤ ਦਿਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।